ਲਓ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਲੱਗਦੀ ਹੈ, ਸ਼ਨੀਵਾਰ ਨੂੰ ਲੱਗਦੀ ਹੈ। ਅੱਜ ਮੇਲਾ ਹੋ ਕੇ ਹਟਿਆ ਸੀ ਦੁੱਧ ਚੁਆਈ ਦਾ ਬੱਕਰੀਆਂ ਦਾ, ਬਹੁਤ ਵੱਡੇ ਪੱਧਰ ਤੇ ਹੋਇਆ। ਇਸ ਵਾਰ ਬੱਕਰੀਆਂ ਵੀ ਬਹੁਤ ਜ਼ਿਆਦਾ ਆਈਆਂ ਤੇ ਇਸ ਵਾਰ ਬਾਬਾ ਜੀ ਸੁਰਿੰਦਰ ਸਿੰਘ ਖ਼ਾਲਸਾ, ਉਹਨਾਂ ਨੂੰ ਸਪੈਸ਼ਲ ਤੌਰ ਤੇ ਸਨਮਾਨਿਤ ਕਰਨ ਦੇ ਲਈ ਰਾਜੂ ਕਲੇਰ ਚੂੜ ਚੱਕ ਵਾਲੇ ਵੀਰ ਆਏ ਨੇਗੇ। ਪੂਰੀ ਗੱਲਬਾਤ ਕਰਦੇ ਆਂ ਵੀ ਕਿਉਂ ਕਰਨਾ ਨੇ। ਮੈਂ ਵੀ ਸੋਚਦਾ ਨਾ ਵੀ ਕਿਉਂਕਿ ਜਿਹੜਾ ਕੋਈ ਚੰਗੇ ਉਦਮ ਉਪਰਾਲੇ ਕਰਦਾ, ਮੇਲੇ ਰਖਾਉਂਦਾ ਗਾ, ਲੋਕਾਂ ਨੂੰ ਗਾਈਡ ਕਰਦਾ, ਜਾਨਵਰ ਰੱਖਣ ਦੇ ਲਈ ਪ੍ਰੇਰਿਤ ਕਰਦਾ, ਉਹਨਾਂ ਦਾ ਮਾਨ ਸਨਮਾਨ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ। ਰਾਜੂ ਵੀਰ ਨੇ ਮਾਨ ਸਨਮਾਨ ਕਰਿਆ ਬਾਬਾ ਸੁਰਿੰਦਰ ਸਿੰਘ ਜੀ ਖ਼ਾਲਸਾ ਦਾ। ਬਾਈ ਸਤਿ ਸ੍ਰੀ ਅਕਾਲ ਰਾਜੂ, ਕੀ ਹਾਲ ਚਾਲ ਆ?
ਜੀ।
ਬਾਬਾ ਜੀ ਨਾਲ ਕਿਵੇਂ ਹੈਗੀ ਸਾਂਝ ਜਾਂ ਮਿੱਤਰਤਾ ਜਾਂ ਕੀ ਗੱਲਬਾਤ ਹੈ ਜੀ?
ਬਾਬਾ ਜੀ ਨੂੰ ਤਾਂ ਅਸੀਂ ਬਹੁਤ ਚਿਰਾਂ ਤੋਂ ਜਾਣਦੇ ਹਾਂ ਤੇ ਬਾਕੀ ਬਾਬਾ ਜੀ ਨੇ ਜਿਹੜਾ ਮੰਡੀ ਲੱਗਣ ਦਾ ਕੰਮ ਕੀਤਾ, ਬਹੁਤ ਵੱਡਾ ਉਪਰਾਲਾ ਕੀਤਾ। ਇਹਦੇ ਨਾਲ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ।
ਠੀਕ ਹੈ ਜੀ।
ਨੌਜਵਾਨ ਉਤਸ਼ਾਹਤ ਹੁੰਦੇ ਮੰਡੀ ਦੇ ਕਾਰਨ, ਖਰੀਦ ਵਿੱਚ ਸਾਰਾ ਕੁਝ ਹੁੰਦਾ ਇੱਥੇ। ਇਹਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਗੀ। ਇਸ ਪੱਖੋਂ ਬਾਬਾ ਜੀ ਵਧਾਈ ਦੇ ਪਾਤਰ ਆ, ਇਹਨਾਂ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ।
ਠੀਕ ਹੈ ਜੀ। ਤੁਸੀਂ ਕੁਝ ਕਹਿੰਦੇ ਹੋ ਬਾਬਾ ਜੀ? ਇੱਕ ਮਿੰਟ।
ਆਪਣੇ ਵੀਰ, ਮੈਂ ਇੱਥੇ ਬੋਲ ਦੇਣਾ, ਕੋਈ ਨਹੀਂ। ਮੈਂ ਆਪਣੇ ਵੀਰ ਦਾ ਧੰਨਵਾਦ ਕਰਦਾ ਜੀ, ਰਾਜੂ ਚੂੜ ਚੱਕ ਦਾ, ਜਿਹੜਾ ਕਿ ਸਾਡਾ ਪੁਰਾਣੀ ਆੜੀ ਆ ਕੁੱਤਿਆਂ ਦੀਆਂ ਦੌੜਾਂ ਤੋਂ। ਕੁੱਤਿਆਂ ਦੀਆਂ ਦੌੜਾਂ ਤੋਂ ਸਾਡੀ ਯਾਰੀ ਪਈ ਹੋਈ ਆ ਜੀ। ਪੁਰਾਣੇ ਵੀਰ ਨੇ, ਇਹ ਸ਼ੌਕੀਨ ਨੇ ਖੇਡਾਂ ਦੇ, ਬਲਦਾਂ ਦੀਆਂ ਖੇਡਾਂ, ਕੁੱਤਿਆਂ ਦੀਆਂ ਖੇਡਾਂ। ਮੈਂ ਇਸ ਵੀਰ ਦਾ ਧੰਨਵਾਦ ਕਰਦਾ ਕਿ ਜਿਹੜਾ ਆਪਣੇ ਬੰਨਿਓ ਮੇਰੇ ਵਾਸਤੇ ਲੱਖਾਂ ਜਿਹਾ ਮਾਨ ਸਨਮਾਨ ਬਣਾ ਕੇ ਲਿਆਇਆ ਵਾ। ਵੀਰ ਦਾ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਕਰ ਦਿਆਂਗੇ ਬਾਈ ਜੀ, ਸ਼ੁਕਰੀਆ ਜੀ।